ਜਿਹੜਾ ਮਾਹੌਲ ਹੈ ਬਚਪਨ ਦਾ ਨਾ, ਤਾਂ ਜਾਂ ਜ- ਜਿਹੜੇ ਲੋਕ ਤੁਹਾਡੇ ਰੋਲ ਮਾਡਲ ਕੌਣ ਆ, ਤੁਸੀਂ ਜਿਹਨਾਂ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰਦੇ ਹੋ, ਹਨਾ।
ਵਾਹ।
ਮੈਂ ਇਸ ਗੱਲ ਨੂੰ ਆਪਣੇ ਚੰਗੇ ਨਸੀਬ ਮੰਨਦਾ ਵੀ ਉਹ ਪਰਿਵਾਰ 'ਚ, ਘਰ 'ਚ ਸਾਡੇ ਮਾਤਾ ਜੀ ਹੋਰਾਂ ਦਾ ਉਹ ਗੁਰਬਾਣੀ ਹਰ ਵੇਲੇ ਮੂੰਹ 'ਚ ਉਹਨਾਂ ਦੇ ਬਾਣੀ ਚੱਲਦੀ ਰਹਿੰਦੀ ਸੀ। ਤੇ ਮੈਂ ਸੌ ਪਰਸੈਂਟ ਤੋਂ ਜ਼ਿਆਦਾ ਮੈਂ ਯਕੀਨ ਕਰਦਾ ਮੈਨੂੰ ਜੋ ਕੁਛ ਨਸੀਬ ਹੋਇਆ, ਜੋ ਪਿਆਰ ਮੁਹੱਬਤ ਜੋ ਚੱਲਦਾ, ਇਹ ਉਹਨਾਂ ਦਾ ਉਹਨਾਂ ਦੀ ਭਗਤੀ ਆ।
ਓਏ ਹੋਏ।
ਮੇਰੀ ਕਸਮ ਨਾਲ ਡੱਕੇ ਦੀ ਕਰਤੂਤ ਨਹੀਂ ਮੇਰੀ ਹੈਗੀ, ਹਨਾ। ਅੱਠ ਨੌ ਵਜੇ ਤੱਕ ਟੰਗਾਂ ਪਸਾਰ ਕੇ ਸੁੱਤਾ ਰਹਿਣ ਵਾਲਾ ਬੰਦਾ ਕੀ ਕੀ ਹੋਊਗਾ ਨਾ। ਮੈਂ ਮੈਂ ਆਪਣੀ ਗੱਲ ਕਰਦਾ, ਬਟ ਮੈਨੂੰ ਉਹ ਲੱਗਦਾ ਕਿ ਮਾਲਕ ਦੀ ਕਿਰਪਾ, ਉਹ ਉਹ ਮਾਲਕ ਨੇ ਉਹ ਮਾਂ ਮੇਰੇ ਵਾਸਤੇ ਚੁਣੀ ਸੀ, ਹਨਾ।
ਬਿਲਕੁਲ।
ਉਹਦੀਆਂ ਅਰਦਾਸਾਂ, ਉਹਨਾਂ ਦੀਆਂ ਦੁਆਵਾਂ। ਤੇ ਬਾਕੀ ਫਿਰ ਸਰ ਜਿਹੜਾ ਵੀ ਜਿਨ੍ਹਾਂ ਨਾਲ ਸਾਡੀ ਬਚਪਨ ਤੋਂ ਰੁਚੀ ਸੀ, ਜਾਂ ਸਾਹਿਤਕਾਰਾਂ ਦੀ ਗੱਲ ਕੀਤੀ ਆ, ਉਹਨਾਂ ਚੋਂ ਕਈਆਂ ਦੇ ਦਰਸ਼ਨ ਕੀਤੇ ਆ, ਸੰਗਤ ਕੀਤੀ, ਬਹਿਣ ਦਾ ਮੌਕਾ ਮਿਲਿਆ। ਫਿਰ ਲੱਗਾ ਯਾਰ ਇਹਨਾਂ ਵਰਗਾ ਤਾਂ ਅਸੀਂ ਕਦੇ ਵੀ ਨਹੀਂ ਲਿਖ ਸਕਦੇ ਯਾਰ, ਇਹਨਾਂ ਦੀ ਕਿੰਨੀ ਸਾਧਨਾ ਹੋਊ। ਮੇਰੀ ਇਹ ਸੋਚਦੇ ਦੀ ਉਮਰ ਲੰਘ ਗਈ, ਸਾਇਰ ਸਾਹਿਬ ਕਿੱਥੇ ਬਹਿ ਗਏ ਯਾਰ ਲਿਖਦੇ।